ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ। ਸੋ ਬੈਠੇ ਆਪਾਂ ਪੱਖੇ ਦੀ ਹਵਾ ਲੈਣੇ ਆ, ਤੱਤੀ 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 ਕਹਿ ਸਕਦੇ।
ਫਿਰ ਉਹ ਚੰਗੀ ਵੀ ਲੱਗਦੀ ਹੈ ਨਾ ਤੱਤੀ ਹਵਾ, ਨਾਲੇ ਕੀ ਕਹਿੰਦੇ ਨੇ, ਬਾਹਰ ਬਹਿਣ ਨਾਲੋਂ, ਬਾਹਰ ਦੀ ਧੁੱਪ ਲੈਣ ਨਾਲੋਂ ਚੰਗਾ ਹੈ ਕਿ ਪੱਖੇ ਦੀ ਮਾੜੀ ਜਿਹੀ ਹਵਾ ਲੈ ਲਈਏ।
ਹਨਾ, ਬਿਲਕੁਲ। ਸਾਰੇ ਤੱਤੀ ਤੱਤੀ ਹੋਈ ਪਈ ਹੈ। ਸੋ ਸਾਵਲ ਮੈਨੂੰ ਇਸ਼ਾਰੇ ਕਰਨਾ ਕਿ ਮੇਰੇ ਨਾਲ ਉੱਥੇ ਚੱਲੋ ਸ਼ੌਪ ਤੇ, ਮੈਨੂੰ ਕਾਫੀ ਚਾਹੀਦੀ ਆ। ਤੇ ਮੈਂ ਕਿਹਾ ਕਿ ਮੈਂ ਜਾਣਾ ਆ ਸੈਰ ਤੇ, ਉਦੋਂ ਮੈਂ ਲਾਗੇ ਰਸਤੇ 'ਚ ਸ਼ੌਪ ਆਉਂਦੀ, ਉੱਥੋਂ ਲੈ ਦੂੰਗੀ, ਪਰ ਨਹੀਂ ਮੰਨਣ ਡਿਆ। ਸੋ ਅੱਜ ਜਿਹੜਾ ਆਪਾਂ ਵੀਡੀਓ ਬਣਾਉਣ ਲੱਗੇ ਸੀ, ਉਹਦਾ ਉਹ ਇਹ ਸੀ ਕਿ ਜਿਵੇਂ ਕਿ ਹੁਣ ਤਾਂ ਤੁਸੀਂ ਸਾਰਿਆਂ ਨੇ, ਸਾਰਿਆਂ ਨੇ ਤੇ ਨਹੀਂ, ਕਾਫੀ ਦੁਨੀਆ ਜਿਹੜੀ ਇਹਨਾਂ ਦਿਨਾਂ 'ਚ ਹਜ਼ੂਰ ਸਾਹਿਬ ਜ਼ਰੂਰ ਜਾਂਦੀ ਆ, ਹੈ ਨਾ? ਸੋ ਪਿਛਲੇ ਸਾਲ ਅਸੀਂ ਵੀ ਗਏ ਸੀ, ਪਰ ਅਸੀਂ ਗਏ ਸੀ ਜੁਲਾਈ 'ਚ, ਹੈ ਨਾ? ਪਿਛਲੇ ਸਾਲ ਹੀ ਗਏ ਨਾ?
14 ਜੁਲਾਈ ਨੂੰ, ਹਾਂਜੀ।
ਹਾਂ, ਜੁਲਾਈ 'ਚ ਗਏ ਸੀ, ਵੈਦਰ ਬਹੁਤ ਵਧੀਆ ਸੀ। ਪਰ ਛੁੱਟੀਆਂ 'ਚ ਜਾਣਾ ਸਾਰਿਆਂ ਨੇ, ਹੈ ਨਾ, ਉਹਦੇ ਕਰਕੇ ਹੁਣ ਜਿਹੜੇ ਲੋਕਾਂ ਨੇ ਜਿਹੜੀ ਆਪਣੀ, ਕੁਛ ਤੇ ਚੱਲ ਗਏ, ਕੁਛ ਨੇ ਹਜੇ ਜਾਣਾ ਆ। ਤੇ ਕਿਉਂਕਿ ਪਹਿਲਾਂ ਤੇ ਪਤਾ ਨਹੀਂ ਸੀ ਕਿ ਹਮੇਸ਼ਾ ਇਹ ਕੁਛ ਵੀ ਕੋਈ ਵੀ ਸਮੈਲ ਵਾਲੀ ਚੀਜ਼, ਜਿਵੇਂ ਪਿਆਜ਼ ਦੀ, ਹੁਣ ਮੈਨੂੰ ਪਿਆਜ਼ ਦੀ ਸਮੈਲ ਆਈ ਆ, ਪਿਆਜ਼ ਕੱਟਿਆ ਤੇ ਉਹਦੀ ਸਮੈਲ ਦੇ ਨਾਲ ਹੀ ਮੈਨੂੰ ਜਿਹੜੀ ਆ ਛਿੱਕ ਆ ਗਈ ਆ। ਇਸ ਤਰ੍ਹਾਂ ਦਾ ਮੇਰਾ ਹਿਸਾਬ ਕਿਤਾਬ ਵੀ ਗਰਮੀਆਂ 'ਚ ਮੇਰਾ ਬੜਾ ਔਖਾ ਜਿਹਾ ਕੰਮ ਆ। ਸੋ ਆਪਾਂ ਗੱਲ ਕਰਨ ਲੱਗੇ ਸੀ ਕਿ ਹਜ਼ੂਰ ਸਾਹਿਬ ਸਾਰਿਆਂ ਨੇ ਜਾਣਾ, ਸਾਰਿਆਂ ਨੇ ਜਿਹਨੇ ਜਿਹਨੇ ਵੀ ਜਾਣਾ ਆ, ਤੇ ਇੱਕ ਅਸੀਂ ਤੁਹਾਡੇ ਜਿਹੜੀ ਕੰਮ ਦੀ ਗੱਲ ਦੱਸਦੇ ਆ ਕਿ ਭੁੱਲ ਕੇ ਵੀ ਉੱਥੋਂ ਜਿਹੜਾ ਆ ਤੁਸੀਂ ਨਾਰੀਅਲ ਦਾ ਤੇਲ ਜਾਂ ਜੀਰਾ ਜਾਂ ਕੋਈ ਹੋਰ ਮਸਾਲਾ ਉਹ ਨਾਲ ਲੈ ਕੇ ਆਇਓ, ਕੋਈ ਫਾਇਦਾ ਨਹੀਂ।
ਐਗਰੀ।
ਅਸੀਂ ਪਿਛਲੀ ਵਾਰ ਗਏ ਤਾਂ ਅਸੀਂ ਕਾਫੀ ਕੁਛ ਉੱਥੋਂ ਲੈ ਆਂਦਾ, ਹਲਦੀ ਲੈ ਆਂਦੀ, ਫਿਰ ਹੋਰ ਕੀ ਲਿਆਂਦਾ? ਹਾਂ, ਜੀਰਾ। ਜੀਰੇ ਦਾ ਤੁਹਾਨੂੰ ਮੈਂ ਸਪੈਸ਼ਲੀ ਦੱਸਦੀ, ਹੋਰ ਵੀ ਹਰੀਆਂ ਇਲਾਚੀਆਂ ਲਿਆਂਦੀਆਂ, ਉਹ ਵੀ ਸੁੱਕ ਜੇ ਗਈਆਂ, ਪਤਾ ਨਹੀਂ ਕੀ, ਮਤਲਬ ਜਿੰਨੀਆਂ ਵੀ ਚੀਜ਼ਾਂ ਲਿਆਂਦੀਆਂ ਉਹ ਇੰਨੀਆਂ ਵਧੀਆ ਨਹੀਂ ਸੀ ਹੈਗੀਆਂ।
ਚਲੋ ਹਲਦੀ ਫਿਰ ਵੀ ਮੰਨ ਲੈਂਦੇ ਆ ਕਿ ਠੀਕ ਹੋਊਗਾ ਨਾ, ਕਿਉਂਕਿ ਹੋ
ਨਹੀਂ, ਨਹੀਂ, ਉਹ ਕਰ ਦਿੰਦੇ ਕਾਲਾ ਮਲਾ। ਅਸੀਂ ਗਏ ਸੀ ਉੱਥੇ, ਕਾਲਾ ਮਲਾ ਹੀ ਹੁੰਦਾ ਗੁਰਦੁਆਰਾ ਜਿਹੜਾ ਆ ਉੱਥੇ।
ਬਾਬਾ ਨਾਮਦੇਵ ਜੀ।
ਬਾਬਾ ਨਾਮਦੇਵ ਜੀ, ਕਿੱਥੇ ਉਹਨੂੰ ਕਹਿੰਦੇ ਆ? ਕਿਹੜੀ ਜਗ੍ਹਾ ਅੱਗੇ? ਬਿਦਰ? ਬਿਦਰ ਨਹੀਂ, ਕਰਨਾਟਕਾ 'ਚ ਕੀ ਗੁਰਦੁਆਰਾ ਸਾਹਿਬ ਦਾ ਨਾਮ? ਮਤਲਬ
ਉਹਨਾਂ ਦੇ ਘਰ ਜਿਹੜਾ ਛੋਟਾ ਜਿਹਾ, ਉੱਥੇ ਦਰਸ਼ਨ ਕੀਤੇ ਸੀਗੇ ਤੇ
ਜਿੱਥੇ ਬਾਬਾ ਨਾਮਦੇਵ ਜੀ ਦਾ ਘਰ ਸੀ ਨਾ, ਜਿੱਥੇ ਉਹਨਾਂ ਦਾ ਬਰਥ ਹੈ ਨਾ, ਬਰਥ ਪਲੇਸ ਆ, ਉੱਥੇ ਗਏ। ਉਹਦੇ ਲਾਗੇ ਨਾ ਮਤਲਬ ਪਿੰਡ ਦੇ ਵਿੱਚ ਸਭ ਨੇ ਛੋਟੀਆਂ ਛੋਟੀਆਂ ਦੁਕਾਨਾਂ ਬਣਾਈਆਂ, ਜੋ ਪੀਸ ਕੇ ਦਿੰਦੇ ਹਲਦੀ, ਜੋ ਮਸਾਲੇ, ਸਾਰਾ ਕੁਝ। ਅਸੀਂ ਉੱਥੋਂ ਜੀਰਾ ਲੈ ਲਿਆ। ਜੀਰਾ ਨਾ ਜਦੋਂ ਪਹਿਲੋਂ ਤੇ ਸਾਡੇ ਕੋਲ, ਜਦੋਂ ਅਸੀਂ ਆ ਗਏ ਘਰੇ, ਪਹਿਲੋਂ ਸਾਡੇ ਆਪਣੇ ਘਰ ਵਾਲਾ ਜੀਰਾ ਜਿਹੜਾ ਆਪਾਂ ਵਰਤਦੇ ਸੀ, ਸਾਡੇ ਕੋਲ ਹੈਗਾ ਸੀ।
ਫਿਰ ਬਾਅਦ 'ਚ ਆਪਾਂ ਉਹ ਸ਼ੁਰੂ ਕੀਤਾ ਵਰਤਣਾ। ਅਤੇ ਸਾਨੂੰ ਕਈ ਦਿਨ ਆਪਾਂ ਰੋਜ਼ ਹੀ ਮੈਂ ਸਬਜ਼ੀ ਬਣਾਉਣੀ, ਮੈਂ ਨਾ ਵੀ ਕਦੀ ਸੋਚਣਾ ਕੋਈ ਇਹੋ ਜਿਹੀ ਚੀਜ਼ ਤਾਂ ਹੈ ਨਹੀਂ ਆ ਕਿ ਇਹ ਕਿਰਕ ਕਿਹਦੇ 'ਚ ਆਉਂਦੀ ਆ, ਵੀ ਜਦੋਂ ਰੋਟੀ ਖਾਣੀ ਉਦੋਂ ਹੀ ਕਿਰਕ ਆਉਣੀ, ਜਦੋਂ ਸਮਝ ਨਾ ਲੱਗਣੀ, ਹਰ ਚੀਜ਼ ਵੇਖਣੀ ਕਿ ਲੂਣ 'ਚ। ਇੱਕ ਦਿਨ ਮੈਂ ਲੂਣ ਧੋ ਕੇ ਵੇਖਿਆ, ਲੂਣ ਤਾਂ ਅਸੀਂ ਅੱਗੇ ਵੀ ਉਹੀ ਵਰਤਦੇ, ਪਰ ਫਿਰ ਐਵੇਂ ਮੈਂ ਕਿਹਾ ਪਤਾ ਨਹੀਂ ਹੁੰਦਾ, ਉਹਨੂੰ ਲੂਣ ਨੂੰ ਧੋ ਕੇ ਵੇਖਿਆ, ਉਹਦੇ 'ਚ ਕੁਛ ਨਹੀਂ ਨਿਕਲਿਆ। ਫਿਰ ਸਮਝ ਨਾ ਲੱਗੇ ਹਲਦੀ 'ਚ ਹੋਊਗੀ ਕਿਤੇ। ਹੌਲੀ ਹੌਲੀ ਮੇਰੇ ਦਿਮਾਗ 'ਚ ਇੱਕ ਦਿਨ ਆਇਆ, ਮੈਂ ਕਿਹਾ ਜੀਰਾ ਨਾ ਵੇਖਾਂ ਕਿਤੇ ਕਿ ਜੀਰੇ 'ਚ ਨਾ ਹੋਵੇ। ਜਦੋਂ ਤੁਸੀਂ ਮੰਨੋਗੇ ਕਿ ਕਿੰਨਾ ਮੋਟਾ ਮੋਟਾ ਵੀ ਵੇਖਣ ਨੂੰ ਇੰਨਾ ਸੋਹਣਾ ਲੱਗਦਾ ਇਹ ਜੀਰਾ, ਅਤੇ ਜਦੋਂ ਮੈਂ ਇਹਨੂੰ ਧੋਤਾ ਤਾਂ ਉਹ ਤਾਂ ਇੰਝ ਜਿਸ ਤਰ੍ਹਾਂ ਮਾਂਜੇ ਦੇ ਤੀਲੇ ਹੁੰਦੇ, ਬਰੀਕ ਬਰੀਕ ਅਤੇ ਪੂਰੀ ਮਿੱਟੀ ਨਿਕਲੀ ਉਹਦੇ 'ਚੋਂ। ਉਹ ਪਤਾ ਨਹੀਂ ਕਿਹੜੇ ਤਰੀਕੇ ਨਾਲ ਬਰੀਕ ਸਭ ਤੋਂ ਮਾੜਾ ਨਿਕੰਮਾ ਜੀਰਾ ਲੈ ਕੇ ਉਹਨੂੰ ਚੰਗੀ ਤਰ੍ਹਾਂ ਮਿੱਟੀ ਦੇ ਵਿੱਚ ਕੁਛ ਕੀਤਾ, ਪਤਾ ਨਹੀਂ ਉਹ ਮਿੱਟੀ ਹੋਊਗੀ, ਗੋਹਾ ਹੋਊਗਾ, ਰੱਬ ਹੀ ਜਾਣੇ ਕੀ ਚੀਜ਼ ਆ। ਸੋ ਉਹ ਫਿਰ ਉਹਨੂੰ ਧੋਤਾ, ਉਹਦੇ 'ਚੋਂ ਕੁਛ ਨਹੀਂ ਵਰਤਿਆ ਹੀ, ਉਹਨੂੰ ਅਸੀਂ ਸੁੱਟਣ ਦੀ ਗੱਲ ਕੀਤੀ, ਸੁਕਾਇਆ ਵੀ, ਉਹਦੇ ਸੁਕਾਉਣ ਦੇ ਨਾਲ ਉਹ ਹੋਰ ਹੀ ਮਰ ਗਿਆ, ਉਹਦੇ 'ਚ ਜਾਨ ਹੀ।
ਅਸੀਂ ਉਹਨੂੰ ਧੋਤਾ, ਧੋ ਕੇ ਸੁਕਾਇਆ। ਹਾਂ, ਪਲੱਸ ਤੁਸੀਂ ਉਹਨੂੰ ਰੋਸਟ ਵੀ ਕੀਤਾ ਸੀ।
ਬਹੁਤ ਬੇਕਾਰ, ਪਤਾ ਨਹੀਂ ਕੀ ਚੀਜ਼ ਸੀ ਉਹ। ਸੋ ਸਾਡਾ ਮੇਨ ਮਕਸਦ ਇਹੀ ਸੀ ਤੁਹਾਨੂੰ ਦੱਸਣ ਦਾ ਕਿ ਭੁੱਲ ਕੇ ਵੀ ਉੱਥੋਂ ਜਿਹੜੀਆਂ ਇਹ ਚੀਜ਼ਾਂ ਨਾ ਲੈ ਕੇ ਆਇਓ, ਕੋਈ ਫਾਇਦਾ ਨਹੀਂ ਜੇ। ਫਿਰ ਰੇਟ ਦਾ ਵੀ ਕੋਈ ਨਹੀਂ ਫਰਕ ਹੈਗਾ। ਅਸੀਂ ਆਪਣੇ ਇੱਥੇ ਜਿਹੜਾ ਸ਼ੋਪ ਵਾਲੇ ਨੂੰ ਵੀ ਪੁੱਛਿਆ ਸੀ, ਪਰ ਤੁਹਾਨੂੰ ਪਤਾ ਕਿ ਜਦੋਂ ਫਿਰ ਸਾਡੇ ਮੰਮੀ ਜੀ ਜਿਹੜੀ ਗੱਲ ਕਹਿਣ ਉਹ ਸਾਨੂੰ ਮੰਨਣੀ ਪੈਂਦੀ ਆ। ਮੰਮੀ ਕਹਿੰਦੇ ਕਿ ਮੈਂ ਕਿਹਾ ਮੰਮੀ ਵੀ ਨਹੀਂ, ਵੀ ਇੱਕ ਨਹੀਂ ਲੈ ਕੇ ਜਾਣਾ, ਵੀ ਸਾਰਾ ਸੇਮ ਹੀ ਰੇਟ ਆ।
ਉਹ 'ਤੇ ਫੁੱਲ ਚੜਾਉਣੇ ਪੈਂਦੇ ਆ।
ਮੰਮੀ ਕਹਿੰਦੇ ਨਹੀਂ, ਇਹ ਤਾਂ ਬਹੁਤ ਵਧੀਆ ਆ, ਇਹ ਤਾਂ ਔਰਗੈਨਿਕ ਆ ਅਤੇ ਇਹ ਤਾਂ ਲੈ ਕੇ ਹੀ ਜਾਣਾ। ਮੈਂ ਕਿਹਾ ਚਲੋ ਲੈ ਲਓ ਮੰਮੀ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ। ਪਰ ਹੁਣ ਅਸੀਂ ਜਦੋਂ ਲੈ ਆਂਦਾ, ਫਿਰ ਬਾਅਦ 'ਚ ਮੰਮੀ ਪਛਤਾਏ ਵੀ ਐਵੇਂ ਲੈ ਆਂਦਾ ਅਤੇ ਆਹ ਨਿਕਲਿਆ। ਸੋ ਇਹ ਆ ਕਿ ਜੀਰਾ ਤਾਂ ਇੰਨਾ ਸਾਡਾ ਬੇਕਾਰ ਨਿਕਲਿਆ। ਪਹਿਲਾਂ ਵੀ ਸਾਡੇ ਕਈ ਰਿਸ਼ਤੇਦਾਰ ਉਹ ਕਹਿੰਦੇ ਕਿ ਨਾਰੀਅਲ ਤੇਲ ਸਾਨੂੰ ਸਾਰਿਆਂ ਨੇ ਕਿਹਾ ਸੀ ਨਾ ਲਿਓ, ਉਹ ਵੀ ਨਹੀਂ ਜੇ ਠੀਕ ਹੈਗਾ। ਸੋ ਐਵੇਂ ਹੀ ਉੱਥੋਂ ਕੈਨੀਆਂ ਭਰ ਭਰ ਚੁੱਕੀ ਲਿਆਉਂਦੇ, ਕੋਈ ਫਾਇਦਾ ਨਹੀਂ ਜੇ ਹੈਗਾ। ਅਤੇ ਸੋ ਆਪਣੀ ਜਿਹੜੀ ਜਿੱਥੇ ਸਾਡਾ ਆਪਣਾ ਬਣਿਆ ਹੁੰਦਾ ਆ ਇਤਬਾਰ ਜਿਹਾ, ਜਿਵੇਂ ਕਿ ਆਪਣੀ ਇੱਕ ਸ਼ੋਪ ਆਪਾਂ ਰੱਖੀ ਹੁੰਦੀ ਆ ਕਿ ਇੱਥੋਂ ਲਿਆਉਣਾ, ਉਹਨਾਂ ਨੂੰ ਵੀ ਪਤਾ ਹੁੰਦਾ ਕਿ ਇਹ ਇੱਥੋਂ ਹੀ ਖੜਦੇ ਆ, ਇਹਨਾਂ ਨੇ ਇੱਥੋਂ ਹੀ ਲੈਣਾ। ਸੋ ਉੱਥੋਂ ਹੀ ਬੰਦਾ ਇਹ ਚੀਜ਼ਾਂ ਲਵੇ ਅਤੇ ਦੂਜੇ ਥਾਂ 'ਤੇ ਐਵੇਂ ਨਾ ਫਸ ਜਿਓ, ਕੋਈ ਫਾਇਦਾ ਨਹੀਂ ਜੇ ਹੈਗਾ। ਅਤੇ ਇਹਨਾਂ ਚੀਜ਼ਾਂ ਦਾ ਜ਼ਰੂਰ ਧਿਆਨ ਕਰਿਓ। ਅਤੇ ਬਾਕੀ ਜਿਹੜੀ ਆ ਟ੍ਰੇਨ ਦੇ ਵਿੱਚ ਖਾਣ ਪੀਣ ਲਈ ਮਿਲਦਾ ਆ, ਪਰ ਉਹ ਇੰਨਾ ਸਾਫ਼ ਸੁਥਰਾ ਨਹੀਂ ਜੇ ਹੁੰਦਾ।
ਆਪਣੇ ਹਾਂ, ਫੁਲਕੇ ਲੈ ਜਾਓ, ਫੁਲਕੇ ਲੈ ਜਾਓ ਅਤੇ ਅਚਾਰ ਲੈ ਜਾਓ।
ਕੋਸ਼ਿਸ਼ ਕਰੋ ਆਪਣਾ ਘਰੋਂ ਜਿਹੜਾ ਆ ਤੁਸੀਂ ਆਪਣਾ ਲੰਗਰ ਮਿਲਦਾ, ਇੱਕ ਲੰਗਰ ਮਿਲਦਾ ਇੱਕ ਦੋ ਥਾਂ ਤੋਂ, ਅਤੇ ਆਪਣਾ ਘਰੋਂ ਜਿਹੜੀ ਰੋਟੀ ਬਣਾ ਕੇ ਕਰੋ।
ਹਾਂਜੀ।
ਇਹਨਾਂ ਦਿਨਾਂ 'ਚ ਤਾਂ ਤੁਹਾਨੂੰ ਪਤਾ ਸੁੱਕੀਆਂ ਸਬਜ਼ੀਆਂ, ਕਰੇਲੇ ਵਗੈਰਾ ਬਣਾ ਕੇ ਲੈ ਜਾਓ, ਕੋਈ ਪਿੰਨੀਆਂ ਵਗੈਰਾ ਰਸਤੇ 'ਚ ਖਾਣ ਵਾਸਤੇ, ਇਹੋ ਜਿਹੀਆਂ ਚੀਜ਼ਾਂ ਲੈ ਜਾਓ, ਬੇਸਣ ਵਗੈਰਾ ਬਣਾ ਕੇ ਲੈ ਜਾਓ, ਕੋਈ ਇਹੋ ਜਿਹੀ ਚੀਜ਼ ਬਣਾ ਕੇ ਲੈ ਜਾਓ, ਪਰ ਉਹ ਨਾ ਮਤਲਬ ਆਪਣੇ ਘਰ ਤੋਂ ਲੈ ਜਾਓ ਜਿਹੜੀ ਵੀ ਚੀਜ਼ ਖਾਣੀ ਆ, ਅਤੇ ਟ੍ਰੇਨ 'ਚੋਂ ਨਾ ਹੀ ਖਾਓ। ਅਸੀਂ ਤਾਂ ਸੱਚੀ ਇੱਕ ਵੀ ਚੀਜ਼ ਟ੍ਰੇਨ 'ਚੋਂ ਲੈ ਕੇ ਨਹੀਂ ਸੀ ਖਾਧੀ, ਅਸੀਂ ਆਪਣਾ ਘਰੋਂ ਲੈ ਕੇ ਗਏ ਸੀ। ਉੱਧਰੋਂ ਤੁਰਨ ਲੱਗਿਆ ਫਿਰ ਉੱਥੋਂ ਆਪਾਂ ਜੇ ਬਾਹਰੋਂ ਵੀ ਤੁਸੀਂ ਹੋਟਲਾਂ ਤੋਂ ਲੰਗਰ ਫੁਲਕੇ ਵਗੈਰਾ, ਪਰੌਂਠੀਆਂ ਵਗੈਰਾ ਬਣਾ ਸਕਦੇ ਜੇ, ਨਹੀਂ ਤਾਂ ਗੁਰਦੁਆਰਾ ਸਾਹਿਬ ਤੋਂ ਬਹੁਤ ਵਧੀਆ ਪ੍ਰਸ਼ਾਦਾ, ਸਬਜ਼ੀ, ਹਰ ਚੀਜ਼ ਮਿਲਦੀ ਆ, ਉੱਥੋਂ ਵੀ ਲੈ ਸਕਦੇ ਜੇ। ਸੋ ਇਹ ਚੀਜ਼ ਦਾ।
ਮੇਨ ਤੁਹਾਨੂੰ ਦੱਸਣ ਦਾ ਕਾਰਨ ਇਹੀ ਹੈ ਮੈਂ ਵੀਡੀਓ ਬਣਾਉਣ ਦਾ ਕਿ ਜੀਰਾ ਨਾ ਲਿਓ, ਹਲਦੀ ਨਾ ਲਿਓ, ਹੋਰ ਕੀ ਕਿਹਾ ਤੁਸੀਂ?
ਨਾਰੀਅਲ ਤੇਲ ਹੋ ਗਿਆ, ਜਿਵੇਂ ਆਪਾਂ ਮਸਾਲੇ ਵਗੈਰਾ ਲੈ ਲੈਂਦੇ ਹਾਂ।
ਨਾਰੀਅਲ ਤੇਲ ਨਾ ਲਿਓ।
ਹੋਰ ਹਰੀਆਂ ਇਲਾਚੀਆਂ ਵੀ ਇੱਕ ਵਾਰੀ ਲਿਆਂਦੀਆਂ, ਉਹ ਵੀ ਨਹੀਂ ਸਾਡੀਆਂ ਇੰਨੀਆਂ ਵਧੀਆ ਨਿਕਲੀਆਂ, ਉਹ ਵੀ 1 ਕਿਲੋ ਮੰਗਵਾਈਆਂ ਸੀ ਅਸੀਂ। ਕੋਈ ਫਾਇਦਾ ਨਹੀਂ ਇਹੋ ਜਿਹੀ ਚੀਜ਼ਾਂ ਲੈਣ ਦਾ। ਇਹ ਤੁਸੀਂ ਆਪਣੀ ਜਿਹੜੀ ਟਰਸਟ ਵਾਲੀ, ਜਿਹਤੇ ਤੁਹਾਨੂੰ ਟਰਸਟ ਆ, ਉਹੀ ਸ਼ੋਪ 'ਤੇ ਲਓ, ਐਵੇਂ ਨਾ ਉੱਥੋਂ ਚੁੱਕ ਕੇ ਲਿਆਇਓ। ਬਾਬਾ ਜਿਹੜਾ ਨਾਮਦੇਵ ਫਿਰ ਐਵੇਂ ਤਾਂ ਨਹੀਂ ਆਉਂਦੇ ਵੀ ਉਹਨੂੰ ਪੰਜਾਬ ਪਸੰਦ ਆ ਗਿਆ, ਉਹ ਤਾਂਹੀਓ ਉੱਥੇ ਉੱਥੋਂ ਭੱਜ ਆਇਆ। ਬਾਬਾ ਨਾਮਦੇਵ ਉੱਥੇ ਸਾਨੂੰ ਕਥਾ ਸੁਣਾਈ ਗਏ ਨੇ, ਕਹਿੰਦੇ ਬਾਬਾ ਨਾਮਦੇਵ ਨੂੰ ਜਿਹੜਾ ਇਹ ਪੰਜਾਬ ਪਸੰਦ ਆ ਗਿਆ, ਬਾਬਾ ਰਾਮਦੇਵ ਉਹਨਾਂ ਦੇ ਕਾਰਨਾਮਿਆਂ ਕਰਕੇ ਇਸੇ ਕਰਕੇ ਪੰਜਾਬ ਆ ਗਿਆ ਹੋਣਾ। ਤੇ ਘੁੰਮਣੀ, ਘੁੰਮਣੀ ਨਹੀਂ, ਘੁਮਾਣ, ਘੁਮਾਣ ਮੰਮੀ, ਘੁਮਾਣ, ਘੁਮਾਣ ਆ ਗਏ ਸੀ।
ਜਿਹੜੇ ਉੱਥੇ ਬੈਠੇ ਆ ਨਾ ਉਹ ਮੰਦਰ 'ਚ ਬਾਬਾ ਨਾਮਦੇਵ ਜੀ ਦੇ, ਉੱਥੇ ਉਹ ਕਹਿੰਦੇ ਆ ਨਾ ਕਿ ਵੀ उनको ये पसंद नहीं आया और वो पंजाब में चले गए। तो पंजाब में इसीलिए चले गए क्योंकि आप लोगों ने उनकी सेवा नहीं की अच्छे से, मिलावट बहुत करते थे। ਖੈਰ, ਸਾਰੇ ਨਹੀਂ ਹੋਣੇ ਹਨਾ, ਕਿਉਂਕਿ ਹਰ ਕੋਈ ਨਹੀਂ ਹੁੰਦਾ।
ਸਾਰੇ ਨਹੀਂ ਹਰ ਜਗ੍ਹਾ ਤੇ ਚੰਗੇ ਲੋਕ ਵੀ ਹੁੰਦੇ ਆ ਤੇ ਮਾੜੇ ਵੀ ਹੁੰਦੇ ਆ, ਦੋਨੇ ਹੁੰਦੇ ਆ।
ਜੇ ਆਪਾਂ ਕਹਿੰਦੇ ਹਾਂ ਹਾਂਜੀ, ਬਿਲਕੁਲ।
ਇਹ ਕੀ ਹੋਇਆ? ਸੋ ਮੇਨ ਗੱਲ ਸਾਡੀ ਇਹੀ ਸੀ ਕਿ ਤੁਸੀਂ ਜਿਹੜਾ ਆ ਉੱਥੋਂ ਜਾ ਕੇ ਆਹ ਚੀਜ਼ਾਂ ਨਾ ਲੈ ਕੇ ਆਇਓ, ਕੋਈ ਫਾਇਦਾ ਨਹੀਂ ਇਹ ਲਿਆਉਣ ਦਾ।
ਟੈਬ ਚਲਾਈਏ ਪੁੱਤ, ਬੰਦ ਕਰ ਇਹਨੂੰ।